ਹੈਗੀ ਹੈ ਚਾਵਲਾਂ ਦਾ ਫੇਸ਼ੀਅਲ। ਚਾਵਲਾਂ ਦੇ ਪਾਊਡਰ ਨਾਲ ਫੇਸ਼ੀਅਲ ਕਿੱਦਾਂ ਕਰ ਸਕਦੇ ਹਾਂ ਤੇ ਕਿਹੜੀਆਂ ਚੀਜ਼ਾਂ ਪਾ ਕੇ ਆਪਾਂ ਆਪਣੀ ਸਕਿਨ ਤੇ ਲਗਾ ਸਕਦੇ ਹਾਂ ਕਿ ਜਿਨ੍ਹਾਂ ਦੀਆਂ ਝੁਰੜੀਆਂ ਨੇ ਜਾਂ ਉਹਨਾਂ ਦੇ ਛਾਈਆਂ ਨੇ ਜਾਂ ਉਹਨਾਂ ਦੇ ਪਿੰਪਲ ਨੇ ਜਾਂ ਉਹਨਾਂ ਦੇ ਡੈਡ ਸਕਿਨ ਹੈ ਜਾਂ ਚਿਹਰੇ ਤੇ ਚਮਕ ਨਹੀਂ ਹੈਗੀ, ਤੇ ਉਹਨੂੰ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ। ਪਹਿਲਾਂ ਤਾਂ ਤੁਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਅਗਰ ਲੀਵਰ ਵਿੱਚ ਗਰਮੀ ਹੋਵੇਗੀ ਨਾ, ਤੇ ਉਹ ਤੁਹਾਡੀ ਸਕਿਨ ਦੇ ਉੱਪਰ ਸਾਰਾ ਨਜ਼ਰ ਆਵੇਗਾ। ਜਦੋਂ ਲੀਵਰ 'ਚ ਗਰਮੀ ਹੁੰਦੀ ਹੈ ਨਾ, ਪਿੰਪਲ ਵੀ ਹੁੰਦੇ ਨੇ ਤੇ ਰੰਗ ਵੀ ਕਾਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸਕਿਨ ਤੇ ਨਾ ਇੱਕ ਜਿਹੜੀ ਚਮਕ ਹੋਣੀ ਚਾਹੀਦੀ, ਉਹ ਚਮਕ ਜਿਹੜੀ ਹੈ ਨਾ ਗਾਇਬ ਹੋ ਜਾਂਦੀ ਹੈ। ਤੁਸੀਂ ਲੀਵਰ ਨੂੰ ਪਹਿਲਾਂ ਠੀਕ ਰੱਖਣਾ। ਲੀਵਰ ਕਿਸ ਚੀਜ਼ ਤੋਂ ਠੰਡਾ ਰੱਖਣਾ ਹੈ ਵਧੀਆ? ਦਹੀਂ ਖਾਇਆ ਕਰੋ ਸਵੇਰੇ, ਦਹੀਂ ਖਾਇਆ ਕਰੋ, ਠੰਡੀਆਂ ਚੀਜ਼ਾਂ ਖਾਇਆ ਕਰੋ, ਨਿੰਬੂ ਪਾਣੀ ਸਵੇਰੇ ਪੀਆ ਕਰੋ। ਚਾਹੇ ਤੁਸੀਂ ਸਵੇਰੇ ਹਲਦੀ ਵਾਲਾ ਪਾਣੀ ਜਿਹੜਾ ਨਿੰਬੂ ਪਾ ਕੇ ਉਹ ਪੀ ਸਕਦੇ ਹੋ, ਉਹਦੇ ਨਾਲ ਤੁਹਾਡਾ ਲੀਵਰ ਸਾਫ਼ ਰਹੇਗਾ। ਬੀਟਰੂਟ ਦਾ ਜੂਸ ਪੀਆ ਕਰੋ। ਇਹ ਚੀਜ਼ਾਂ ਦੇ ਨਾਲ ਤੁਹਾਡਾ ਲੀਵਰ ਜਿਹੜਾ ਬਿਲਕੁਲ ਠੀਕ ਰਹੇਗਾ, ਠੀਕ ਹੈ। ਜ਼ਿਆਦਾ ਤਲਿਆ ਹੋਇਆ ਤੇ ਜ਼ਿਆਦਾ ਮਸਾਲੇ ਵਾਲੇ ਖਾਣੇ ਜਿਹੜੇ ਨੂੰ ਬਿਲਕੁਲ ਬੰਦ ਕਰ ਦਿਓ, ਉਹ ਤੁਹਾਡੀ ਸਕਿਨ ਨੂੰ ਨੁਕਸਾਨ ਦਿੰਦੇ ਨੇ, ਠੀਕ ਹੈ। ਤੇ ਇਹ ਜਿਹੜੇ ਫੇਸ਼ੀਅਲ ਮੈਂ ਤੁਹਾਨੂੰ ਦੱਸਦੀ ਹਾਂ, ਘਰੇ ਘਰੇਲੂ ਹੀ ਫੇਸ਼ੀਅਲ ਹੁੰਦੇ ਨੇ, ਥੋੜੀਆਂ ਥੋੜੀਆਂ ਚੀਜ਼ਾਂ ਨਾਲ ਹੀ ਕਰਨੇ ਹੁੰਦੇ ਨੇ। ਸਕਿਨ ਤੁਸੀਂ ਦੇਖ ਸਕਦੇ ਹੋ, ਮੇਰੀ ਸਕਿਨ ਬਿਲਕੁਲ ਸਾਫ਼ ਪਈ ਹੈ, ਬਿਲਕੁਲ ਕੋਈ ਰਿੰਕਲ ਨਹੀਂ ਹੈਗਾ, ਕੋਈ ਝੁਰੜੀ ਨਹੀਂ ਹੈਗੀ। ਇਕਤਾਲੀ ਸਾਲ ਦੀ ਏਜ ਹੈ ਮੇਰੀ ਤੇ ਮੇਰੀ ਸਕਿਨ ਤੁਸੀਂ ਦੇਖ ਸਕਦੇ ਹੋ ਬਿਲਕੁਲ ਟਾਈਟ ਪਈ ਹੈ। ਜਿਹੜੇ ਘਰੇਲੂ ਫੇਸ਼ੀਅਲ ਹੁੰਦੇ ਨੇ, ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਉਹ ਮੈਂ ਖੁਦ ਇਸਤੇਮਾਲ ਕਰਦੀ ਹਾਂ। ਖੁਦ ਮੈਂ ਪਹਿਲਾਂ ਆਪਣੇ ਤੇ ਉਹ ਜਿਹੜੇ ਇਸਤੇਮਾਲ ਕੀਤੇ ਹੋਏ ਨੇ ਤੇ ਕਰਦੀ ਵੀ ਹਾਂ, ਮੇਰੀ ਹੈਬਿਟ ਹੈ, ਮੇਰੀ ਰੂਟੀਨ ਹੈ ਤੇ ਮੈਂ ਕਰਦੀ ਰਹਿੰਦੀ ਹਾਂ। ਜੇ ਤੁਸੀਂ ਸੱਠ ਸਾਲ ਦੀ ਵੀ ਉਮਰ ਵਿੱਚ ਹੋ ਗਏ ਹੋ ਨਾ, ਤਾਂ ਵੀ ਤੁਸੀਂ ਨਾ ਪੈਂਤੀ ਦੇ ਤੀਹ ਦੇ ਨਜ਼ਰ ਆਓਗੇ ਜਦੋਂ ਤੁਸੀਂ ਆਪਣੀ ਸਕਿਨ ਦੀ ਕੇਅਰ ਕਰਨ ਲੱਗ ਗਏ, ਠੀਕ ਹੈ। ਤੇ ਤੁਸੀਂ ਪਹਿਲਾਂ ਹੀ ਜਦੋਂ ਤੀਹ ਪਲੱਸ ਔਰਤ ਹੁੰਦੀ ਹੈ ਨਾ, ਉਹਨੂੰ ਆਪਣੀ ਸਕਿਨ ਦਾ ਧਿਆਨ ਅੱਛੇ ਤਰੀਕੇ ਨਾਲ ਰੱਖਣਾ ਚਾਹੀਦਾ ਹੈ, ਠੀਕ ਹੈ। ਕਿਉਂਕਿ ਗਾਂਹ ਗਾਂਹ ਜਿਹੜੀ ਸਕਿਨ ਹੈ ਨਾ ਲੂਜ਼ ਹੁੰਦੀ ਸ਼ੁਰੂ ਹੁੰਦੀ ਹੈ ਤੇ ਜਿਹੜੇ ਇੱਕ ਨਾ ਆਪਣੇ ਸਕਿਨ ਤੇ ਜਿਹੜਾ ਗਲੋ ਹੁੰਦਾ ਉਹ ਗਾਇਬ ਹੋਣਾ ਸ਼ੁਰੂ ਹੋ ਜਾਂਦਾ। ਅਗਰ ਪਹਿਲਾਂ ਹੀ ਆਪਾਂ ਆਪਣੀ ਸਕਿਨ ਦਾ ਧਿਆਨ ਅੱਛੇ ਤਰੀਕੇ ਨਾਲ ਰੱਖਣ ਲੱਗ ਜਾਵਾਂਗੇ, ਸਕਿਨ ਆਪਣੀ ਇੱਕਦਮ ਚਮਕ, ਮਤਲਬ ਕਿ ਚਮਕੇਗੀ। ਤੇ ਅੱਜ ਦਾ ਜਿਹੜਾ ਫੇਸ਼ੀਅਲ ਹੈ ਨਾ ਬਹੁਤ ਵਧੀਆ ਹੈ, ਚਾਵਲਾਂ ਦਾ ਫੇਸ਼ੀਅਲ ਹੈ। ਤੇ ਇਹਦੇ ਵਿੱਚ ਕੀ ਕੀ ਆਪਾਂ ਪਾਣਾ, ਮੇਨ ਇੰਗਰੀਡੀਐਂਟ ਨੇ, ਧਿਆਨ ਨਾਲ ਦੇਖਿਓ, ਚਾਹੇ ਤੁਸੀਂ ਲਿਖ ਲਓ। ਪਹਿਲਾਂ ਤਾਂ ਤੁਸੀਂ ਲੈਣਾ ਕੱਚਾ ਦੁੱਧ, ਰੋ ਮਿਲਕ। ਕੱਚਾ ਦੁੱਧ ਜਿਹੜਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ, ਸਾਡੀ ਸਕਿਨ ਨੂੰ ਗੋਰਾ ਚਿੱਟਾ ਤੇ ਇੱਕਦਮ ਸਾਫ਼ ਬਣਾਉਂਦਾ ਹੈ, ਠੀਕ ਹੈ। ਦੂਸਰਾ ਤੁਸੀਂ ਕੀ ਲੈਣਾ ਹੈ, ਜੇ ਤਾਂ ਤੁਹਾਡੇ ਕੋਲ ਓਇਲੀ ਆਇਲ ਹੈਗਾ, ਓਇਲੀ ਆਇਲ ਲੈ ਲਓ, ਚਾਹੇ ਤੁਸੀਂ ਨਾਰੀਅਲ ਦਾ ਤੇਲ ਪਾ ਸਕਦੇ ਹੋ। ਜੇ ਤੁਹਾਡੇ ਕੋਲ ਗਲਿਸਰੀਨ ਹੈਗੀ ਹੈ ਤੇ ਕੱਲੀ ਗਲਿਸਰੀਨ ਵੀ ਪਾ ਸਕਦੇ ਹੋ। ਦੋਨੇ ਚੀਜ਼ਾਂ ਪਾਉਣਾ ਚਾਹੁੰਦੇ ਹੋ ਦੋਵੇਂ ਪਾ ਸਕਦੇ। ਜਿਨ੍ਹਾਂ ਦੀ ਖੁਸ਼ਕ ਸਕਿਨ ਹੈ ਉਹ ਓਇਲੀ ਆਇਲ ਵੀ ਪਾ ਸਕਦੇ ਨੇ, ਤੇ ਨਹੀਂ ਤਾਂ ਕੱਲੀ ਗਲਿਸਰੀਨ ਹੀ ਐਡ ਕਰ ਲਓ, ਠੀਕ ਹੈ। ਤੇ ਇਹਨੂੰ ਤੁਸੀਂ ਦੋ ਚਾਰ ਬੂੰਦਾਂ ਸਿਰਫ ਇਹਦੇ ਵਿੱਚ ਗਲਿਸਰੀਨ ਪਾਣੀਆਂ ਨੇ ਤੇ ਤੁਸੀਂ ਸਕਿਨ ਦੇਖਿਓ, ਕੁੜੀਆਂ ਮੁੰਡੇ ਜਿਹੜੇ ਉਹ ਲਗਾ ਸਕਦੇ ਨੇ। ਜਿੱਦਾਂ ਕੁੜੀਆਂ ਵਿਚਾਰੀਆਂ ਦੇ ਨਾ ਪਿੰਪਲਾਂ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਉਹ ਪਿੰਪਲਾਂ ਦੇ ਨਾ ਦਾਗ ਬਣਨੇ ਸ਼ੁਰੂ ਹੋ ਜਾਂਦੇ, ਜਦੋਂ ਪਿੰਪਲ ਫੋੜਦੀਆਂ ਨੇ ਤੇ ਪਿੰਪਲਾਂ ਦੇ ਨਾ ਦਾਗ ਬਣਨੇ ਸ਼ੁਰੂ ਹੋ ਜਾਂਦੇ ਨੇ। ਤੇ ਇਹ ਜਦੋਂ ਤੁਸੀਂ ਚੀਜ਼ਾਂ ਲਗਾਉਣ ਲੱਗ ਗਏ ਨਾ ਆਪਣੇ ਚਿਹਰੇ ਤੇ, ਤੁਹਾਡੇ ਪਿੰਪਲਾਂ ਦੇ ਦਾਗ ਵੀ ਠੀਕ ਹੋ ਜਾਣਗੇ ਤੇ ਸਕਿਨ ਵਿੱਚ ਇੱਕ ਨਵੀਂ ਜਾਨ ਆਵੇਗੀ। ਤੇ ਥੋੜਾ ਜਿਹਾ ਤੁਸੀਂ ਪਾਣਾ ਹੈ ਇੱਥੇ ਹਨੀ, ਯਾਨੀ ਕਿ ਸ਼ਹਿਦ। ਸ਼ਹਿਦ ਜਿਹੜਾ ਹੁੰਦਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ। ਥੋੜੀ ਜਿਹੀ ਸਿਰਫ ਆਪਾਂ ਪਾਣਾ ਇੱਥੇ ਅੱਧੇ ਤੋਂ ਵੀ ਅੱਧਾ ਚਮਚਾ, ਯਾਨੀ ਕਿ ਇੱਥੇ ਆਪਾਂ ਪਾ ਲੈਣਾ ਸ਼ਹਿਦ। ਸ਼ਹਿਦ ਵੀ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਸਾਡੀ ਰੰਗਤ ਨੂੰ ਨਿਖਾਰਨ ਵਿੱਚ ਕੰਮ ਆਉਂਦਾ, ਕਿਉਂਕਿ ਇਹ ਫੁੱਲਾਂ ਦਾ ਰਸ ਹੁੰਦਾ, ਜਿਵੇਂ ਮਧੂਮੱਖੀ ਜਿਹੜੀ ਫੁੱਲਾਂ ਚੋਂ ਕਿੰਨੇ ਫੁੱਲਾਂ ਵਿੱਚੋਂ ਰਸ ਲਿਆਉਂਦੀ ਹੈ, ਫਿਰ ਜਾ ਕੇ ਉਹਨੂੰ ਛੱਤੇ ਦੇ ਵਿੱਚ ਆਪਣਾ ਮਧੂਮੱਖੀ ਦਾ ਛੱਤਾ ਬਣਾਉਂਦੀ ਹੈ, ਉਹਦੇ ਵਿੱਚ ਰਸ ਪਾਉਂਦੀ ਹੈ ਜਾ ਕੇ। ਕੁਦਰਤੀ ਦੇਖੋ, ਕੁਦਰਤ ਦਾ ਕਮਾਲ, ਕੁਦਰਤੀ ਮਿੱਠਾ ਸ਼ਹਿਦ ਤੇ ਰਸੀਲਾ ਬਣ ਜਾਂਦਾ ਹੈ। ਤੇ ਇਹਦੇ ਵਿੱਚ ਗੁਣ ਇੰਨੇ ਹੁੰਦੇ ਨੇ ਸਾਡੇ ਸਕਿਨ ਨੂੰ ਸਾਫ਼ ਕਰਨ ਵਾਸਤੇ, ਹੱਦੋਂ ਵੱਧ ਹੁੰਦੇ ਨੇ ਗੁਣ। ਤੁਸੀਂ ਇਸਤੇਮਾਲ ਕਰਨ ਲੱਗ ਜਾਓਗੇ ਨਾ, ਤੁਹਾਡੀ ਸਕਿਨ ਇੱਕਦਮ ਸੌਫਟ ਤੇ ਇੱਕਦਮ ਮੁਲਾਇਮ ਤੇ ਇੱਕਦਮ ਦੇਖਿਓ ਰੂੰ ਵਾਂਗੂ ਹੋ ਜਾਵੇਗੀ, ਠੀਕ ਹੈ। ਮੈਂ ਇਸਤੇਮਾਲ ਕਰਦੀ ਰਹਿੰਦੀ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਚੌਥੀ ਚੀਜ਼ ਆਪਾਂ ਪੈਣੀ ਹੈ ਇਹਦੇ ਵਿੱਚ ਚਾਵਲਾਂ ਦਾ ਆਟਾ। ਖਤਮ ਹੋ ਚੱਲਿਆ ਸਾਰਾ ਡੱਬਾ, ਮੈਂ ਆਪਣੇ ਅਪਲਾਈ ਕਰ ਲਿਆ। ਮੇਰੀ ਬੇਟੀ ਉਹ ਵੀ ਲਗਾਉਂਦੀ, ਬੇਟਾ ਹੈ ਉਹ ਵੀ ਲਗਾਉਂਦਾ ਹੈ ਤੇ ਮੈਂ ਵੀ ਲਗਾਉਂਦੀ ਹਾਂ, ਠੀਕ ਹੈ। ਤੇ ਆ ਦੇਖੋ, ਚਾਵਲਾਂ ਦਾ ਪਾਣਾ ਆਪਾਂ ਇਹਦੇ ਵਿੱਚ ਆਟਾ। ਜਦੋਂ ਚਾਵਲਾਂ ਦਾ ਆਟਾ ਵਿੱਚ ਪਾ ਲਿਆ ਤੇ ਤੇ ਮੈਜਿਕ ਹੋ ਜਾਣਾ, ਇੱਕ ਮੈਜਿਕ ਫੇਸ਼ੀਅਲ ਬਣ ਜਾਣਾ ਤੁਹਾਡੀ ਸਕਿਨ ਤੇ। ਇੰਨਾ ਮਤਲਬ ਕਿ ਗਲੋ ਅਪ ਕਰੇਗਾ ਨਾ, ਬਹੁਤ ਵਧੀਆ ਗਲੋ ਕਰੇਗਾ। ਤੇ ਇਹਨੂੰ ਇੱਕ ਮਿੰਟ ਲਈ ਰੱਖ ਦੇਣਾ ਹੈ, ਕਿਉਂਕਿ ਜਿਹੜੇ ਚਾਵਲਾਂ ਦਾ ਆਟਾ ਚੰਗੀ ਤਰ੍ਹਾਂ ਫੁੱਲ ਜਾਵੇ ਤੇ ਇੱਕ ਗਾੜਾ ਜਿਹਾ ਇੱਕ ਇਹ ਬਣ ਜਾਵੇ ਕਰੀਮੀ ਟੈਕਸਚਰ ਵਿੱਚ, ਠੀਕ ਹੈ। ਬਹੁਤ ਵਧੀਆ ਇਹ ਕਰੀਮ ਜੀ ਬਣ ਕੇ ਹੋ ਜਾਂਦੀ ਹੈ ਰੈਡੀ। ਤੇ ਸਾਡੀ ਸਕਿਨ ਤੇ ਜਦੋਂ ਇਹ ਲੱਗ ਜਾਏਗੀ ਨਾ, ਇੱਕ ਮਾਸਕ ਜਿਹਾ ਬਣਾਉਣਾ ਤੁਸੀਂ ਸਕਿਨ ਤੇ, ਠੀਕ ਹੈ। ਮਾਸਕ ਵਾਂਗੂ ਲਗਾਣੀ ਹੈ ਤੇ ਤੁਸੀਂ ਪੰਦਰਾਂ ਤੋਂ ਵੀਹ ਮਿੰਟਾਂ ਨੂੰ ਚਿਹਰੇ ਤੇ ਲਗਾ ਕੇ ਰੱਖਣਾ ਹੈ, ਤਾਂ ਜੋ ਤੁਹਾਡੀ ਜਿਹੜੀ ਸਕਿਨ ਹੈ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਹੋ ਜਾਵੇ। ਕਿਉਂਕਿ ਜਿਹੜਾ ਚਾਵਲਾਂ ਦਾ ਆਟਾ ਹੈ ਨਾ, ਤੁਹਾਨੂੰ ਪਤਾ ਹੈ ਕੋਰੀਅਨ ਲੋਕ ਜਿਹੜੇ ਹੁੰਦੇ ਨੇ ਨਾ, ਚਾਵਲਾਂ ਦਾ ਇਸਤੇਮਾਲ ਬਹੁਤ ਕਰਦੇ ਨੇ। ਚਾਵਲਾਂ ਦੇ ਨਾਲ ਸਾਡੀ ਸਕਿਨ ਇੱਕਦਮ ਨਾ ਲਿਸ਼ਕ ਜਾਂਦੀ ਹੈ, ਇੱਕਦਮ ਕੋਰੀਅਨ ਟਾਈਪ ਬਣ ਜਾਂਦੀ ਹੈ। ਜਿੱਦਾਂ ਕੋਰੀਅਨ ਲੋਕਾਂ ਦੀ ਸਕਿਨ ਹੁੰਦੀ ਹੈ ਨਾ ਚਮਕੀਲੀ ਚਮਕੀਲੀ, ਉਸ ਟਾਈਪ ਦੀ ਇਹ ਬਣਨੀ ਸ਼ੁਰੂ ਹੋ ਜਾਂਦੀ ਹੈ ਜਦੋਂ ਤੁਸੀਂ ਚਾਵਲਾਂ ਦਾ ਆਟਾ ਆਪਣੇ ਫੇਸ ਤੇ ਲਗਾਉਣ ਲੱਗ ਗਏ। ਤੇ ਇਹ ਤੁਸੀਂ ਦੇਖ ਲਓ, ਆਹ ਦੇਖੋ, ਇਹ ਸੀਰਮ ਬਣ ਕੇ ਹੋ ਗਿਆ ਰੈਡੀ। ਥੋੜਾ ਜਿਹਾ ਪਤਲਾ, ਹੁਣ ਮੈਂ ਥੋੜਾ ਜਿਹਾ ਇਹਨੂੰ ਰੱਖ ਦੇਣੀ, ਥੋੜਾ ਜਿਹਾ ਸੰਘਣਾ ਹੋ ਜਾਏਗਾ ਚਾਵਲਾਂ ਦਾ ਆਟਾ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ ਥੋੜੀ ਥਿਕ ਕਰੀਮ ਬਣ ਗਈ ਹੈ। ਦੇਖੋ, ਕਰੀਮ ਬਣ ਕੇ ਹੋ ਗਈ ਰੈਡੀ। ਫੇਸ਼ੀਅਲ ਜਿਹੜਾ ਹੋ ਗਿਆ ਆਪਣਾ, ਮਤਲਬ ਫੇਸ਼ੀਅਲ ਵਾਲੀ ਕਰੀਮ ਜਿਹੜੀ ਰੈਡੀ ਹੋ ਗਈ ਹੈ। ਤੇ ਤੁਸੀਂ ਇਸ ਤਰੀਕੇ ਨਾਲ ਫੇਸ ਬਿਲਕੁਲ ਤੁਹਾਡਾ ਸਾਫ਼ ਹੋਣਾ ਚਾਹੀਦਾ, ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ। ਤੇ ਇਸ ਤਰੀਕੇ ਨਾਲ ਤੁਸੀਂ ਇਹ ਮਾਸਕ ਜਿਹੜਾ ਹੈ ਨਾ ਲਗਾਉਣਾ ਆਪਣੇ ਚਿਹਰੇ ਤੇ। ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹ ਮਾਸਕ ਲਗਾ ਲੈਣਾ ਹੈ। ਪੰਦਰਾਂ ਤੋਂ ਵੀਹ ਮਿੰਟ ਆਪਣੇ ਚਿਹਰੇ ਤੇ ਲਗਾ ਕੇ ਰੱਖਣਾ ਹੈ। ਬਹੁਤ ਵਧੀਆ ਹੈ, ਜਿਨ੍ਹਾਂ ਨੂੰ ਸਕਿਨ ਚਾਹੀਦੀ ਹੈ ਨਾ ਲਿਸ਼ਕਣੀ, ਡੇਲੀ ਲਗਾ ਸਕਦੇ ਨੇ। ਤੁਹਾਡੀ ਸਕਿਨ ਵਿੱਚ ਇੱਕ ਨਾ ਮਤਲਬ ਕਿ ਲਿਸ਼ਕਪੁਣਾ ਆ ਜਾਏਗਾ। ਜਿੱਦਾਂ ਚਾਹੁੰਦੇ ਨਾ ਆਪਣੀ ਚਮਕੀਲੀ ਸਕਿਨ ਹੋਵੇ, ਇੱਕਦਮ ਗਲੋਇੰਗ ਸਕਿਨ ਹੋਵੇ, ਤੇ ਉਹ ਗਲੋਇੰਗ ਪਨ ਤੁਹਾਡੇ ਚਿਹਰੇ 'ਚ ਆ ਜਾਵੇਗਾ ਅਗਰ ਤੁਸੀਂ ਡੇਲੀ ਵੀ ਇਹਨੂੰ ਲਗਾਉਂਦੇ ਹੋ। ਦਿਨੇ ਲਗਾ ਲਓ, ਰਾਤ ਨੂੰ ਲਗਾ ਲਓ, ਜਦੋਂ ਮਰਜ਼ੀ ਤੁਸੀਂ ਲਗਾ ਸਕਦੇ ਹੋ, ਜਦੋਂ ਵੀ ਤੁਹਾਡੇ ਕੋਲ ਟਾਈਮ ਹੋਵੇ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ। ਲਗਾ ਕੇ ਪਹਿਲਾਂ ਤੇ ਪੰਜ ਮਿੰਟ ਤੁਸੀਂ ਇਸ ਤਰੀਕੇ ਨਾਲ ਇਹਦੀ ਮਸਾਜ ਕਰਨੀ ਹੈ, ਇਸ ਤਰੀਕੇ ਨਾਲ।
ਤੇ ਪੰਜ ਮਿੰਟ ਤੁਸੀਂ ਮਸਾਜ ਕਰਨੀ ਹਲਕੇ ਹਲਕੇ ਹੱਥਾਂ ਨਾਲ, ਤਾਂ ਜੋ ਜਿਹੜੀ ਤੁਹਾਡੀ ਡੈਡ ਸਕਿਨ ਹੈ ਉਹ ਰਿਮੂਵ ਹੋ ਜਾਵੇ, ਜੇ ਚਿਹਰੇ ਦੇ ਅੰਦਰ ਗੰਦਗੀ ਹੈ ਉਹ ਬਾਹਰ ਨਿਕਲ ਜਾਵੇ। ਬਹੁਤ ਵਧੀਆ ਹੁੰਦੀ ਹੈ ਤੁਹਾਡੀ ਸਕਿਨ ਵਾਸਤੇ, ਬਹੁਤ ਵਧੀਆ ਹੁੰਦਾ ਹੈ ਵਾਲਾ ਚਾਵਲਾਂ ਦਾ ਆਟਾ ਇਸ ਤਰੀਕੇ ਨਾਲ ਲਗਾਉਣਾ। ਤੇ ਇਸ ਤਰੀਕੇ ਨਾਲ ਤੁਸੀਂ ਮਸਾਜ ਕਰ ਲੈਣੀ, ਆਪਣੇ ਨੈਕ ਤੇ ਵੀ ਕਰ ਸਕਦੇ ਹੋ, ਬੈਕ ਵੀ ਕਰ ਸਕਦੇ ਹੋ, ਬਾਹਾਂ ਤੇ ਕਰ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਇਹ ਕਰ ਸਕਦੇ ਹੋ, ਠੀਕ ਹੈ। ਪੰਜ ਮਿੰਟ ਤੁਸੀਂ ਇਹਨੂੰ ਕਰਨਾ ਹੈ, ਕਿਉਂਕਿ ਇਹ ਪੰਜ ਮਿੰਟ ਮਸਾਜ ਕਰਨ ਨਾਲ ਕੀ ਹੁੰਦਾ, ਜਿਹੜਾ ਚਾਵਲਾਂ ਦਾ ਆਟਾ ਹੈ ਨਾ, ਇੱਕ ਸਕਰਬ ਦਾ ਵੀ ਕੰਮ ਕਰਦਾ ਹੈ। ਤੁਹਾਡੇ ਚਿਹਰੇ ਤੇ ਸਕਰਬ ਵੀ ਹੋ ਜਾਵੇਗਾ, ਡੈਡ ਸਕਿਨ ਰਿਮੂਵ ਹੋ ਜਾਵੇਗੀ, ਕਾਲਾਪਨ ਜੇ ਹੋਇਆ ਉਹ ਵੀ ਰਿਮੂਵ ਹੋ ਜਾਵੇਗਾ, ਟੈਨ ਹੋਈ ਹੈ ਉਹ ਵੀ ਰਿਮੂਵ ਹੋਣੀ ਸ਼ੁਰੂ ਹੋ ਜਾਵੇਗੀ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਗਲਿਸਰੀਨ ਜਿਹੜੀ ਹੁੰਦੀ ਹੈ ਸਕਿਨ ਨੂੰ ਇੱਕਦਮ ਚਕਾ ਚਕੋ ਚੱਕ ਕਰ ਦਿੰਦੀ, ਚਮਕਾ ਦਿੰਦੀ ਹੈ ਚਿਹਰਾ। ਤੇ ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ, ਠੀਕ ਹੈ। ਫਿਰ ਤੁਸੀਂ ਮੋਟੀ ਜਿਹੀ ਲੇਅਰ ਲਗਾ ਕੇ ਇਸ ਤਰੀਕੇ ਨਾਲ ਤੇ ਇਹਨੂੰ ਛੱਡ ਦੇਣਾ ਹੈ ਪੰਦਰਾਂ ਤੋਂ ਵੀਹ ਮਿੰਟ। ਪੰਜ ਮਿੰਟ ਮਸਾਜ ਕਰ ਲਈ, ਪੰਦਰਾਂ ਮਿੰਟ ਇਹਨੂੰ ਉੱਦਾਂ ਲਗਾ ਕੇ ਆਪਾਂ ਛੱਡ ਦੇਣਾ ਹੈ। ਫਿਰ ਤੁਸੀਂ ਦੇਖਿਓ ਇਹ ਵਾਲਾ ਫੇਸ਼ੀਅਲ ਇੰਨਾ ਕਾਰਗਰ ਬਣ ਕੇ ਮਤਲਬ ਕਿ ਰੈਡੀ ਹੋ ਜਾਂਦਾ, ਇੰਨਾ ਵਧੀਆ ਫੇਸ ਤੇ ਗਲੋ ਦਿੰਦਾ ਹੈ ਨਾ, ਬਹੁਤ ਵਧੀਆ। ਤੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੁਸੀਂ ਬਿਲਕੁਲ ਵੀ ਵੀਡੀਓ ਨਾ ਵਾਚ ਨਹੀਂ ਕਰਦੇ ਹੈਗੇ, ਤੇ ਵੀਡੀਓ ਵੱਧ ਤੋਂ ਵੱਧ ਤੁਸੀਂ ਵਾਚ ਕਰਿਆ ਕਰੋ, ਤਾਂ ਜੋ ਮੈਂ ਤੁਹਾਨੂੰ ਵੀਡੀਓ ਜਿਹੜੀਆਂ ਅੱਛੀਆਂ ਅੱਛੀਆਂ ਤੁਹਾਨੂੰ ਦੱਸਾਂ, ਫਿਰ ਮੈਨੂੰ ਵੀ ਵੀਡੀਓ ਬਣਾਉਣ ਵਿੱਚ ਮਜ਼ਾ ਆਵੇ ਕਿ ਹਾਂ ਮੇਰੇ ਸਬਸਕ੍ਰਾਈਬਰ ਜਿਹੜੇ ਨੇ ਮੈਨੂੰ ਪਿਆਰ ਕਰ ਰਹੇ ਨੇ ਤੇ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰ ਰਹੇ ਨੇ, ਠੀਕ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ ਡੇਲੀ। ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਠੀਕ ਹੈ। ਮੇਰੀਆਂ ਭੈਣਾਂ, ਬਹੁਤ ਸਾਰੇ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇ। ਮੇਰੀ ਭੈਣ ਇੱਕ ਮਹਾਬੱਦਰ ਤੋਂ ਰਿੰਪੀ ਆ, ਡੇਲੀ ਕਰਦੇ ਨੇ। ਕੁਲਵੰਤ ਕੌਰ ਨੇ, ਉਹ ਵੀ ਡੇਲੀ ਕਰਦੇ ਨੇ ਕਪੂਰਥਲਾ ਤੋਂ। ਜਸਵਿੰਦਰ ਕੌਰ ਨੇ, ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਜੋ ਕਮੈਂਟ ਕਰਦੀਆਂ ਨੇ ਤੇ ਮੈਂ ਉਹਨੂੰ ਮੈਂ ਪੜ੍ਹਦੀ ਹੁੰਦੀ ਹਾਂ ਤੁਹਾਡੇ ਕਮੈਂਟ ਵੀ, ਤੇ ਬਹੁਤ ਵਧੀਆ ਲੱਗਦਾ ਮੈਨੂੰ। ਲੋ ਜੀ, ਇਹਨੂੰ ਮੈਂ ਥੋੜਾ ਸੁੱਕਣ ਦਿੰਨੀ ਆ। ਮਾਸਕ ਸੁੱਕ ਚੁੱਕਾ ਹੈ, ਦੇਖੋ ਇਸ ਤਰੀਕੇ ਨਾਲ ਤੁਸੀਂ ਇਹਨੂੰ ਨਾ ਮਲ ਮਲ ਕੇ ਉਤਾਰਨਾ ਹੈ, ਤਾਂ ਜੋ ਤੁਹਾਡੀ ਸਕਿਨ ਇੱਕਦਮ ਜਿਹੜੀ ਨਾ ਸਾਫ਼ ਹੋ ਜਾਵੇ, ਇੱਕਦਮ ਗਲੋਇੰਗ ਹੋ ਜਾਵੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਨਾ ਸੁੱਕਣ ਤੋਂ ਬਾਅਦ ਇਦਾਂ ਲਾਣਾ, ਜ਼ਿਆਦਾ ਵੀ ਨਹੀਂ ਸੁਕਾਉਣਾ ਹੈਗਾ, ਥੋੜਾ ਡਰਾਈ ਜਿਹੀ ਰਹਿਣ ਦਿਓ ਜੀ, ਠੀਕ ਹੈ। ਕਿਉਂਕਿ ਜ਼ਿਆਦਾ ਸੁੱਕਿਆ ਜਿਹੜੀ ਸਕਿਨ ਹੈ ਨਾ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਨਾ ਦੇਖੋ ਇਸ ਤਰੀਕੇ ਨਾਲ ਤੁਸੀਂ ਨਾ ਦੇਖੋ ਸਕਿਨ ਦੇਖੋ ਕਿੰਨੀ ਸਾਫ਼, ਦੇਖੋ ਗਲੋ ਦੇਖੋ, ਤੁਸੀਂ ਤੁਸੀਂ ਦੇਖ ਸਕਦੇ ਹੋ ਲਾਈਵ ਰਿਜ਼ਲਟ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਦੇਖੋ ਕੋਈ ਵੀ ਸਾਫ਼ ਕੱਪੜਾ ਲੈ ਕੇ ਸਾਫ਼ ਕਰ ਲਓ ਤੁਸੀਂ। ਮੈਂ ਬਾਅਦ ਚ ਫੇਸ ਵਾਸ਼ ਕਰਕੇ ਆਵਾਂਗੀ, ਤੁਹਾਡੇ ਸਾਹਮਣੇ ਉਤਾਰ ਕੇ ਦੱਸਣੀ, ਤਾਂ ਜੋ ਤੁਹਾਨੂੰ ਇਹ ਨਾ ਹੋਵੇ ਕਿ ਬਾਅਦ ਵਿੱਚ ਕਰੀਮ ਲਗਾਈ ਹੈ ਜਾਂ ਕੁਛ। ਆਹ ਦੇਖੋ ਆਪਾਂ ਜਿਹੜੀ ਜਿਹੜੀ ਇਹਦੇ ਵਿੱਚ ਚੀਜ਼ਾਂ ਪਾਈਆਂ ਨੇ ਨਾ, ਸ਼ਹਿਦ, ਗਲਿਸਰੀਨ, ਦੁੱਧ, ਚਾਵਲਾਂ ਦਾ ਆਟਾ, ਇਹ ਦੇਖੋ ਉਹਨਾਂ ਦਾ ਇੱਕ ਕਮਾਲ ਹੈ। ਕਿਉਂਕਿ ਜਿਹੜੀ ਸ਼ਹਿਦ ਤੇ ਜਿਹੜੀ ਗਲਿਸਰੀਨ ਹੁੰਦੀ ਹੈ ਨਾ, ਸਕਿਨ ਨੂੰ ਇੱਕਦਮ ਚਮਕਾ ਦਿੰਦੀ, ਇੱਕਦਮ ਗੋਰਾ ਚਿੱਟਾ ਕਰ ਦਿੰਦੀ ਹੈ। ਆਹ ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਹੁਣ ਮੈਂ ਫੇਸ ਨੂੰ ਵਾਸ਼ ਕਰਕੇ ਆਵਾਂਗੀ।
ਆਹ ਦੇਖੋ, ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਤੇ ਤੁਸੀਂ ਦੇਖ ਸਕਦੇ ਹੋ, ਲਾਈਵ ਰਿਜ਼ਲਟ ਦੇਖ ਲਓ ਤੁਸੀਂ, ਕਿੰਨਾ ਗਲੋ ਆਇਆ ਚਿਹਰੇ ਤੇ, ਦੇਖ ਲਓ। ਫੇਸ ਨੂੰ ਹੁਣ ਮੈਂ ਵਾਸ਼ ਕਰਕੇ ਫਿਰ ਮੈਂ ਮੋਇਸਚਰਾਈਜ਼ਰ ਲਗਾ ਲਵਾਂਗੀ, ਕੋਈ ਵੀ ਐਲੋਵੀਰਾ ਲਗਾ ਲਓ, ਚਾਹੇ ਕੋਈ ਵੀ ਮੋਇਸਚਰਾਈਜ਼ਰ ਲਗਵਾ ਲਓ, ਲਗਾ ਸਕਦੇ ਹੋ ਤੁਸੀਂ ਫੇਸ ਤੇ। ਹਾਂ ਦੇਖੋ, ਬਹੁਤ ਹੀ ਪਿਆਰਾ ਜਿਹਾ ਗਲੋ ਆਂਦਾ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ।